ਤੁਸੀਂ ਜੋ punjab ਦੇ ਵਿੱਚ ਬਹੁਤ ਵੱਡੀ ਤਰਾਸਦੀ, ਇਸ ਤਰ੍ਹਾਂ ਦੀ ਹੜ੍ਹਾਂ ਦੀ ਸਥਿਤੀ ਬਣੀ ਹੈ, ਸਾਰੇ punjab ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਆਪਣੀ ਗੱਲ ਰੱਖਣ ਦਾ, ਹੜ੍ਹਾਂ ਦੇ ਬਾਰੇ ਵਿਚਾਰ ਦੱਸਣ ਦਾ, ਹੜ੍ਹਾਂ ਦੀ ਰੋਕਥਾਮ ਬਾਰੇ ਗੱਲ ਕਰਨ ਦਾ, ਇਹ ਸਾਰਾ ਤੁਸੀਂ ਮੌਕਾ ਦਿੱਤਾ, ਮੈਂ ਤੁਹਾਡਾ ਧੰਨਵਾਦ ਕਰਦਾ। ਸਰ, ਇਹ ਕੁਦਰਤੀ ਆਫਤ ਜਿਹੜੀ ਮੈਂ ਕਹਿ ਸਕਦਾ ਕਿ ਜਿੰਨੇ ਅਸੀਂ ਲੋਕ ਇੱਥੇ ਬੈਠੇ ਹਾਂ ਵਿਧਾਨ ਸਭਾ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਕਿਸੇ ਨੇ ਨਹੀਂ ਦੇਖੀ ਕਿ ਇਸ ਤਰ੍ਹਾਂ ਦੀ ਤਰਾਸਦੀ ਆਈ ਹੋਵੇ, ਇਸ ਤਰ੍ਹਾਂ ਦੀ ਬਰਸਾਤਾਂ ਹੋਈਆਂ ਹੋਣ, ਇਸ ਤਰ੍ਹਾਂ ਦੇ ਹੜ੍ਹ ਆਏ ਹੋਣ। ਜਦੋਂ punjab ਦੇ ਵਿੱਚ ਹੜ੍ਹਾਂ ਦੀ ਗੱਲ ਚੱਲਦੀ ਹੈ ਜਾਂ ਪਾਣੀਆਂ ਦੀ ਗੱਲ ਚੱਲਦੀ ਹੈ ਤਾਂ 1988 ਦਾ ਜ਼ਿਕਰ ਹੁੰਦਾ ਕਿ 1988 ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹੜ੍ਹ ਆਏ ਸੀ। ਪਰ ਇਹ ਜਿਹੜੇ ਹੜ੍ਹ ਆਏ, ਇਹਨਾਂ ਨੇ ਸਾਰੀਆਂ ਹੱਦਾਂ ਪਾਰ ਕਰਤੀ। 1988 ਦੇ ਵਿੱਚ 14 ਲੱਖ, 11 ਲੱਖ 20 ਹਜ਼ਾਰ ਕਿਊਸਿਕ ਜਿਹੜਾ ਪਾਣੀ ਆਇਆ ਸੀ ਵੱਧ ਤੋਂ ਵੱਧ, ਪਰ ਹੁਣ ਜਿਹੜਾ ਆਇਆ ਤੇ 14 ਲੱਖ 11 ਹਜ਼ਾਰ ਕਿਊਸਿਕ ਆਇਆ ਕਿ 1988 ਦੇ ਵਿੱਚ ਜੋ ਪਾਣੀ ਆਇਆ ਸੀ ਉਸ ਤੋਂ 20% ਪਾਣੀ ਜ਼ਿਆਦਾ ਆਇਆ। ਸੋ ਇਸ ਤਰ੍ਹਾਂ ਦੇ ਹੜ੍ਹ ਜਿਹੜੇ ਆਏ ਇਹ, ਤਾਂ ਇਹਦੇ ਲਈ ਸਾਰਾ himachal ਪ੍ਰਦੇਸ਼ ਦਾ, ਜੰਮੂ ਕਸ਼ਮੀਰ ਦਾ, ਪਾਕਿਸਤਾਨ ਦਾ ਜਿੰਨਾ ਪਾਣੀ ਸੀ ਖੱਡਾਂ ਦੇ ਰਾਹੀਂ, ਨਾਲਿਆਂ ਦੇ ਰਾਹੀਂ, ਚੋਇਆਂ ਦੇ ਰਾਹੀਂ, ਇਹ ਜਿਹੜਾ ਸਾਰਾ ਪਾਣੀ ਸੀ ਇਹ punjab ਦੇ ਦਰਿਆਵਾਂ ਦੇ ਵਿੱਚ ਆ ਗਿਆ। ਤੇ ਇਹ ਜਿਹੜੇ ਡਾਊਨ ਸਟਰੀਮ ਤੇ ਸੀ ਸਾਰੇ ਜਿਹੜੇ ਨਾਲੇ ਤੇ ਚੋਅ ਸੀ, ਉਹਨਾਂ ਨੇ punjab ਦੇ ਵਿੱਚ ਵੱਡੀ ਤਬਾਹੀ ਮਚਾਈ ਤੇ ਕਰੀਬ 10 ਲੱਖ ਕਿਊਸਿਕ ਪਾਣੀ ਸੀ ਜਿਹੜਾ ਉਹ ਖੱਡਾਂ ਤੇ ਨਾਲਿਆਂ ਦੇ ਰਾਹੀਂ ਆਇਆ ਤੇ ਇਹ ਜਿਹੜੇ ਸਾਡੇ punjab ਦੀ ਬਰਬਾਦੀ ਦਾ ਕਾਰਨ ਬਣੇ। ਤੇ ਜਿੰਨੀਆਂ ਫੋਰਕਾਸਟ ਸੀ, ਹੁਣ ਅਸੀਂ ਡਿਪੈਂਡ ਕਰਦੇ ਹਾਂ ਕਿ ਜਦੋਂ ਡੈਮਾਂ ਦੇ ਵਿੱਚ ਪਾਣੀ ਸਟੋਰ ਕਰਨਾ ਹੈ ਜਾਂ ਡੈਮਾਂ ਦੇ ਵਿੱਚੋਂ ਪਾਣੀ ਛੱਡਣਾ ਹੈ, ਤਾਂ ਅਸੀਂ ਸਾਰਾ ਭਵਿੱਖਬਾਣੀ ਜਿਹੜੀ ਮੌਸਮ ਵਿਭਾਗ ਦੀ ਹੁੰਦੀ ਹੈ ਉਹ ਤੇ ਡਿਪੈਂਡ ਕਰਦੇ ਹਾਂ ਕਿ ਕਿੰਨੀ ਅੱਗੇ ਬਰਸਾਤ ਹੋਣੀ ਹੈ, ਕਿੰਨਾ ਡੈਮ ਨੂੰ ਖਾਲੀ ਰੱਖਿਆ ਜਾ ਸਕਦਾ ਹੈ। ਸੋ ਇਹ ਸਾਰਾ ਜਿਹੜਾ IMD, ਜਿਹੜੀ ਸੈਂਟਰ ਸਰਕਾਰ ਦੀ ਇੱਥੇ ਮਿਨਿਸਟਰੀ ਹੈ, IMD ਜਿਹੜੀ ਫੋਰਕਾਸਟ ਕਰਦੀ ਹੈ, ਪਰ ਬਦਕਿਸਮਤੀ ਦੇ ਨਾਲ ਇਹ ਸਾਰੀਆਂ ਜਿੰਨੀਆਂ ਫੋਰਕਾਸਟਾਂ ਹੋਈਆਂ ਸੀ ਸਾਰੀਆਂ ਗਲਤ ਸਾਬਤ ਹੋ ਗਈਆਂ। ਹੁਣ ਜਿਸ ਤਰ੍ਹਾਂ 24/8 ਨੂੰ ਇੱਕ ਫੋਰਕਾਸਟ ਹੋਈ ਸੀ ਕਿ 21 ਮਿਲੀਮੀਟਰ ਬਰਸਾਤ ਹੋਏਗੀ, ਪਰ ਬਰਸਾਤ ਹੋਈ 163 ਮਿਲੀਮੀਟਰ। ਤੇ 25/8 ਨੂੰ ਫੋਰਕਾਸਟ ਸੀ ਕਿ 18 ਮਿਲੀਮੀਟਰ ਬਰਸਾਤ ਹੋਏਗੀ ਤੇ 147 ਮਿਲੀਮੀਟਰ ਹੋਈ। ਤੇ ਜਿਹੜੀ 717% ਜਿੰਨੀ ਫੋਰਕਾਸਟ ਕੀਤੀ ਗਈ ਸੀ, ਕਿਹਾ ਗਿਆ ਸੀ ਕਿ ਅੰਦਾਜ਼ਾ ਹੈ ਲੱਗੇਗੀ। ਹੁਣ 20-25% ਦੀ ਤਾਂ ਸਰ ਸਮਝ ਆ ਸਕਦੀ ਆ ਕਿ 20-25% ਘੱਟ ਹੋ ਗਈ ਜਾਂ ਜ਼ਿਆਦਾ ਹੋ ਗਈ, ਪਰ 717% ਜ਼ਿਆਦਾ ਹੋਈ। ਇਸੇ ਤਰ੍ਹਾਂ 26/8 ਨੂੰ ਜਿਹੜੀ ਫੋਰਕਾਸਟ ਸੀ 13% ਸੀ, 13 ਮਿਲੀਮੀਟਰ ਸੀ ਤੇ ਹੋਈ 90.5 ਮਿਲੀਮੀਟਰ। ਤੇ ਜਿਹੜੀ 596% ਜਿਹੜੀ ਹੈ ਬਰਸਾਤ ਉਹ ਜ਼ਿਆਦਾ ਹੋਈ। ਸੋ ਇਸ ਤਰ੍ਹਾਂ ਬੇਹਿਸਾਬ ਬਰਸਾਤਾਂ ਜਿਨ੍ਹਾਂ ਨੇ ਸਾਰੇ ਜਿਹੜੇ ਕਿਆਸ ਸੀ, ਜਿਹੜੇ ਸਭ ਕੁਝ ਫੋਰਕਾਸਟ ਸੀ, ਸਾਰਿਆਂ ਨੂੰ ਪਿੱਛੇ ਛੱਡ ਕੇ ਇੰਨੀਆਂ ਬਰਸਾਤਾਂ ਹੋ ਗਈਆਂ ਤੇ ਜਿਹੜੀਆਂ ਸੰਭਾਲਿਆ ਨਹੀਂ ਜਾ ਸਕਦਾ ਸੀ। ਪਰ punjab ਸਰਕਾਰ ਨੇ ਜੋ ਵੀ ਇਸ ਸੰਬੰਧ ਦੇ ਵਿੱਚ ਹੋ ਸਕਦਾ ਸੀ ਉਹ ਕੀਤਾ। ਹੁਣ ਇਹ ਜਿਹੜਾ ਪਾਣੀ ਸੀ ਜਿਹੜਾ ਦਰਿਆਵਾਂ ਦੇ ਵਿੱਚ ਆਇਆ, ਦਰਿਆਵਾਂ ਦੇ ਰਾਹੀਂ ਹੜ੍ਹਾਂ ਦੇ ਵਿੱਚ, ਹੜ੍ਹਾਂ ਆਪਣਾ ਸੌਰੀ ਡੈਮਾਂ ਦੇ ਵਿੱਚ ਆਇਆ, ਤਾਂ ਉਹ ਤੇ ਜਿਹੜਾ ਕੰਟਰੋਲ ਸੀ ਉਸ ਕੰਟਰੋਲ ਨੂੰ ਬਹੁਤ ਬਖੂਬੀ ਦੇ ਨਾਲ ਕਿ ਕਿਸ ਸਮੇਂ ਕਿੰਨਾ ਪਾਣੀ ਛੱਡਿਆ ਜਾ ਸਕਦਾ, ਮਿੰਟ ਮਿੰਟ ਦੀ ਉੱਥੇ ਸਾਰਾ ਧਿਆਨ ਰੱਖਿਆ ਕਿ ਜਿੱਥੇ ਕਿਤੇ ਹੋਰ ਪਾਣੀ ਆਉਣਾ ਨਿਚਲੇ ਪਾਸੇ ਤੇ ਡੈਮ ਤੋਂ ਕਿੰਨਾ ਛੱਡਿਆ ਜਾ ਸਕਦਾ ਹੈ, ਉਸ ਤੇ ਵੀ ਸਾਰੀ ਜਿਹੜੀ ਹੈ ਸਰ ਉਹ ਪੂਰਾ ਧਿਆਨ ਰੱਖ ਕੇ ਕਿ ਘੱਟ ਤੋਂ ਘੱਟ ਲੋਕਾਂ ਦਾ ਨੁਕਸਾਨ ਹੋ ਸਕੇ, ਉਹ ਅਸੀਂ ਉੱਥੇ ਕੀਤਾ। ਜਿਸ ਤਰ੍ਹਾਂ ਉਦਾਹਰਨ ਦੇ ਤੌਰ ਤੇ ਸਰ 24/8 ਨੂੰ ਜਿਹੜੀ ਡੈਮ ਦੀ ਸਥਿਤੀ ਸੀ, ਰਣਜੀਤ ਸਾਗਰ ਡੈਮ ਦੀ ਸਥਿਤੀ ਤਾਂ 524 ਮੀਟਰ ਤੇ 901 ਸੈਂਟੀਮੀਟਰ ਸੀ ਤੇ ਇਨਫਲੋ ਸੀ ਜਿਹੜਾ 80,383 ਕਿਊਸਿਕ ਸੀ। ਪਰ ਉਸੇ ਸਮੇਂ ਉੱਜ ਦਰਿਆ ਦੇ ਵਿੱਚੋਂ 1,06,000 ਕਿਊਸਿਕ ਪਾਣੀ ਆ ਰਿਹਾ ਸੀ। ਸੋ ਸਥਿਤੀ ਨੂੰ ਦੇਖਦੇ ਹੋਏ ਰਾਤ ਨੂੰ 9 ਵਜੇ ਕਿ ਉੱਜ ਦਰਿਆ ਦੇ ਵਿੱਚੋਂ ਪਾਣੀ ਆ ਰਿਹਾ ਹੈ, ਅੱਗੇ ਬਰਬਾਦੀ ਨਾ ਹੋਵੇ, ਤੇ ਰਣਜੀਤ ਸਾਗਰ ਡੈਮ ਦੇ ਵਿੱਚੋਂ ਸਿਰਫ ਤੇ ਸਿਰਫ 125 ਕਿਊਸਿਕ ਪਾਣੀ ਛੱਡਿਆ ਗਿਆ। ਇਸੇ ਤਰ੍ਹਾਂ 10 ਵਜੇ 500 ਕਿਊਸਿਕ ਪਾਣੀ ਛੱਡਿਆ ਗਿਆ ਕਿਉਂਕਿ ਉੱਜ ਦਰਿਆ ਉਸ ਤੋਂ ਵੀ ਵੱਧ ਗਿਆ ਸੀ। 11 ਵਜੇ 500 ਕਿਊਸਿਕ ਛੱਡਿਆ ਗਿਆ, 12 ਵਜੇ 500 ਕਿਊਸਿਕ ਛੱਡਿਆ ਗਿਆ, 1 ਵਜੇ 5503 ਕਿਊਸਿਕ ਛੱਡਿਆ ਗਿਆ। ਕਹਿਣ ਤੋਂ ਭਾਵ ਕਿ ਕੰਪੈਰੀਜ਼ਨ ਦੇਖ ਕੇ ਕਿ ਉਸ ਸਮੇਂ ਉੱਜ ਦਰਿਆ ਦੇ ਵਿੱਚੋਂ ਕਿੰਨਾ ਪਾਣੀ ਜਾ ਰਿਹਾ ਹੈ ਤੇ ਰਣਜੀਤ ਸਾਗਰ ਡੈਮ ਦੇ ਵਿੱਚੋਂ ਕਿੰਨਾ ਪਾਣੀ ਛੱਡਿਆ ਜਾ ਸਕਦਾ, ਬੈਲੈਂਸ ਬਣਾ ਕੇ ਉਹ ਪਾਣੀ ਛੱਡਿਆ ਜਾਂਦਾ ਰਿਹਾ। ਤੇ ਉਸ ਤੋਂ ਬਾਅਦ 24 ਤਾਰੀਖ ਇਹੀ ਸਾਰਾ ਸਿਸਟਮ ਚੱਲਦਾ ਰਿਹਾ ਤੇ 26 ਤਾਰੀਖ ਨੂੰ 5 ਵਜੇ 527 ਮੀਟਰ ਤੇ 904 ਸੈਂਟੀਮੀਟਰ ਜਿਹੜਾ ਰਣਜੀਤ ਸਾਗਰ ਡੈਮ ਦੇ ਵਿੱਚ ਲੈਵਲ ਹੋ ਗਿਆ। ਤਾਂ ਉਸ ਸਮੇਂ ਉੱਜ ਦਰਿਆ ਦੇ ਵਿੱਚੋਂ ਵੀ 1,57,920 ਕਿਊਸਿਕ ਪਾਣੀ ਆ ਰਿਹਾ ਸੀ। ਤਾਂ ਉਸ ਜਦੋਂ ਰਣਜੀਤ ਸਾਗਰ ਡੈਮ ਦੀ ਕਪੈਸਿਟੀ ਜਿੰਨੀ ਸੀ, 527 ਮੀਟਰ ਦੀ ਉਹਦੀ ਕਪੈਸਿਟੀ ਹੈ, ਓਨਾ ਪਾਣੀ ਡੈਮ ਦੇ ਵਿੱਚ ਜਮ੍ਹਾਂ ਹੋ ਗਿਆ ਸੀ। ਤਾਂ ਸਰ, ਉਸ ਸਮੇਂ ਅਲਟਰਨੇਟਿਵ ਕੋਈ ਨਹੀਂ ਸੀ। ਉਸ ਸਮੇਂ ਇਹ ਡੈਮ ਦਾ ਹੀ ਨਿਯਮ ਬਣਿਆ ਹੋਇਆ, ਰੂਲਸ ਬਣੇ ਹੋਏ ਨੇ ਕਿ ਜਿੰਨਾ ਇਨਫਲੋ ਹੈ ਤੇ ਓਨਾ ਆਊਟਫਲੋ ਹੋ ਜਾਣਾ। ਉਹ ਆਊਟਫਲੋ ਜਿੰਨਾ ਹੋਇਆ, ਇਨਫਲੋ ਸੀ 2,29,042 ਕਿਊਸਿਕ ਇਨਫਲੋ ਸੀ ਤੇ 1,70,000 ਕਿਊਸਿਕ ਹੈ ਜਿਹੜਾ ਉਹ ਆਊਟਫਲੋ ਕੀਤਾ। ਤੇ ਉਸ ਸਮੇਂ ਡੈਮ ਨੂੰ ਬਚਾਉਣ ਦੀ ਗੱਲ ਸੀ ਕਿ ਜਿੰਨਾ ਇਨਫਲੋ ਹੈ ਤੇ ਓਨਾ ਆਊਟਫਲੋ ਹੋ ਜਾਵੇ, ਤੇ ਉਹ ਅਸੀਂ ਸਰ ਉਸ ਸਮੇਂ ਕੀਤਾ, ਜਿਹਦੇ ਨਾਲ ਡੈਮ ਦੇ ਵਿੱਚੋਂ ਤਾਂ 2,15,000 ਕਿਊਸਿਕ ਦੀ ਐਵਰੇਜ ਰਹੀ ਪਾਣੀ ਦੀ, ਪਰ ਖੱਡਾਂ ਨਾਲਿਆਂ ਦੇ ਵਿੱਚੋਂ 10 ਲੱਖ ਕਿਊਸਿਕ ਪਾਣੀ ਜਿਹੜਾ ਗਿਆ ਹੈ, ਕਿਉਂਕਿ ਨਹੀਂ ਡੈਮ ਨੂੰ ਬਚਾਉਣ ਦੀ ਗੱਲ ਸੀ ਜਿਹੜੀ ਸਾਰਿਆਂ ਤੋਂ ਜ਼ਰੂਰੀ ਸੀ। ਔਰ ਜੇ ਕਿਤੇ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ 50 ਲੱਖ ਕਿਊਸਿਕ ਪਾਣੀ ਹੈ ਜਿਹੜਾ ਉਹ 36 ਘੰਟਿਆਂ ਤੱਕ ਉੱਥੋਂ ਚੱਲਣਾ ਸੀ, ਔਰ ਜਿਹੜੀਆਂ ਵੱਡੀਆਂ ਬਿਲਡਿੰਗਾਂ ਨੇ ਉਹਨਾਂ ਦੇ ਲੈਵਲ ਤੇ ਪਾਣੀ ਚੱਲਣਾ ਸੀ। ਪਰ ਸਥਿਤੀ ਨੂੰ ਦੇਖਦੇ ਹੋਏ, ਪੂਰਾ ਧਿਆਨ ਰੱਖਦੇ ਹੋਏ, ਕੰਟਰੋਲਡ ਵੇ ਦੇ ਨਾਲ ਰਣਜੀਤ ਸਾਗਰ ਡੈਮ ਦੇ ਵਿੱਚੋਂ ਸਾਡੇ ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਸਾਰੇ ਅਧਿਕਾਰੀ ਉੱਥੇ ਹਾਜ਼ਰ ਰਹੇ ਤੇ ਉਹਨਾਂ ਨੇ ਕਿ ਜੋ ਘੱਟ ਤੋਂ ਘੱਟ ਨੁਕਸਾਨ ਲੋਕਾਂ ਦਾ ਹੋ ਸਕਦਾ ਸੀ, ਉਸ ਤੇ ਧਿਆਨ ਰੱਖ ਕੇ ਇਸ ਸਥਿਤੀ ਨੂੰ ਜਿਹੜਾ ਹੈ ਉਹ ਕੰਟਰੋਲ ਕੀਤਾ।